ਦੋਸਤੋ, ਮੈਂ ਤੁਹਾਡਾ ਆਪਣਾ mandeep Singh dumewal। ਅੱਜ ਆਏ ਹਾਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ। ਛੋਟੇ ਸਾਹਿਬਜ਼ਾਦਿਆਂ ਨੂੰ ਸੀਸ ਝੁਕਾ ਕੇ ਜਦੋਂ ਅਸੀਂ ਖੇਤਾਂ ਦੇ ਵਿੱਚ ਇੱਧਰ ਆਏ ਹਾਂ, ਉਹਨਾਂ ਟਾਈਮਾਂ ਦੇ, ਮੁਗਲਾਂ ਦੇ ਟਾਈਮਾਂ ਦੇ, ਮੁਸਲਮਾਨਾਂ ਦੇ ਟਾਈਮਾਂ ਦੇ ਕੁਛ ਧਾਰਮਿਕ ਸਥਾਨ ਹੈ ਜਿਹੜੇ ਅੱਜ ਵੀ ਹੈਗੇ ਆ। ਇਹ ਜਿਹੜੇ ਸਥਾਨ ਹੈ, ਇਹ ਬਹੁਤ ਹੀ ਪੁਰਾਣੇ ਇਤਿਹਾਸਕ ਸਥਾਨ ਹੈ ਤੇ ਜਿਨ੍ਹਾਂ ਦੀ ਸਾਂਭ ਸੰਭਾਲ ਵਕਫ ਬੋਰਡ ਕਰਦਾ। ਚਲੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਮੇਰਾ ਕਹਿਣ ਦਾ ਭਾਵ, ਇਹ ਪਤਾ ਨਹੀਂ ਕਿੰਨੇ ਸੌ ਸਾਲ ਪੁਰਾਣੇ ਹੈ, ਇਹ ਅੱਜ ਵੀ ਖੜ੍ਹੇ ਹੈ। ਇਹ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਛੱਡ ਦਿੱਤੇ ਤੇ ਜਦੋਂ ਆਪਣਾ ਸਰਹੰਦ ਦੀ ਲੜਾਈ ਹੋਈ। ਸਰਹੰਦ ਦੀ ਲੜਾਈ ਹੋਣ ਤੋਂ ਵਿੱਚ ਜਿਹੜੇ ਧਾਰਮਿਕ ਸਥਾਨ ਹੈ ਉਹ ਛੱਡ ਦਿੱਤੇ ਗਏ ਸੀ ਤੇ ਬਾਕੀ ਸਰਹੰਦ ਦੀ ਇੱਟ ਦੇ ਇੱਟ ਨਾਲ ਖੜਕਾ ਦਿੱਤੀ ਤੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਤੇ ਇਹ ਅਸੀਂ ਜਦੋਂ ਉੱਪਰ ਆਏ ਨਾ, ਤਿੰਨ ਕੁ ਚਾਰ ਮੰਜ਼ਲਾਂ ਹੈ, ਉਹ ਕਹਿੰਦੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਕਾਨੂੰਨੀ ਨੋਟਿਸ ਵੀ ਹੈ ਵੀ ਜਿਹੜਾ ਇਹਨੂੰ ਹਾਨੀ ਪਹੁੰਚਾਊਗਾ ਉਹਦੇ ਉੱਪਰ ਕੇਸ ਵੀ ਹੋਊਗਾ, ਉਹਦੇ ਉੱਪਰ ਜੁਰਮਾਨਾ ਵੀ ਲੱਗੂਗਾ। ਕਿਸੇ ਦੇ ਧਾਰਮਿਕ ਸਥਾਨ ਨੂੰ ਕਦੇ ਵੀ ਹਾਨੀ ਨਹੀਂ ਪਹੁੰਚਾਉਣੀ ਚਾਹੀਦੀ ਹੈ। ਇਹ ਵੀ ਸਾਡੇ ਸਥਾਨਾਂ ਵਾਂਗੂ ਸਥਾਨ ਹੁੰਦੇ ਹਨ। ਸਿੱਖ ਕੌਮ ਨੇ ਹਮੇਸ਼ਾ ਹੀ ਇੱਕ ਸਤਿਕਾਰ ਕੀਤਾ ਇਹਨਾਂ ਸਥਾਨਾਂ ਦਾ। ਇਹ ਕਹਿੰਦੇ ਇੱਕ ਨਾ ਜਿਹੜੇ ਮਿਸਤਰੀ ਨੇ ਬਣਾਈ ਤੀ, ਉਹਨੂੰ ਇੱਕ ਗੁਰੂ ਵਾਂਗੂ ਮੰਨਦੇ ਤੇ ਚੇਲੇ। ਇੱਕ ਉਹ ਸਾਹਮਣੇ ਬਿਲਡਿੰਗ ਆ, ਉਹ ਵੀ ਦਿਖਾਓ। ਉਹ ਉਹਦੇ ਚੇਲੇ ਨੇ ਬਣਾਈ ਤੀ, ਜਿਹੜੀ ਉਹ ਹੈ, ਉਹ ਸਾਹਮਣੇ ਪਰਲੀ ਸਾਈਡ, ਉਹ ਚੇਲੇ ਨੇ ਬਣਾਈ ਤੀ, ਆਹ ਗੁਰੂ ਨੇ ਬਣਾਈ ਤੀ, ਜਿੱਦਾਂ ਮਿਸਤਰੀਆਂ ਚ ਹੁੰਦੇ ਆ। ਤੇ ਬਹੁਤ ਸੋਹਣੇ ਬਣਾਏ ਵੇ, ਉਹਨਾਂ ਬਾਰੇ ਡਿਜ਼ਾਈਨ ਕੀਤਾ ਵਾ। ਜਦੋਂ ਵੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਇਓ ਤੇ ਜ਼ਰੂਰ ਦੇਖ ਕੇ ਜਾਇਓ, ਦਰਸ਼ਨ ਇਹਦੇ ਕਰਕੇ ਜਾਇਓ। ਮੈਂ ਤਾਂ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਦੱਸਿਓ ਬਈ ਜਿਹੜੇ ਕਿਸੇ ਦੇ ਨਾਲ ਜ਼ੁਲਮ ਕਰਦੇ ਆ ਨਾ, ਤੇ ਉਹਨਾਂ ਦੇ ਨਿਸ਼ਾਨ ਤਾਂ ਰਹਿ ਜਾਂਦੇ ਆ, ਪਰ ਉਹ ਆਪ ਨਹੀਂ ਰਹਿੰਦੇ ਆ। ਇਸ ਕਰਕੇ ਅੱਜ ਇਹ ਖੰਡਰ ਬਣੇ ਹੋਏ ਸਥਾਨ ਉਵੇਂ ਦੇਖਣੇ ਨੂੰ ਹੈਗੇ ਆ, ਪਰ ਉਹ ਸਾਂਭ ਸੰਭਾਲ ਵਾਲੇ ਹੈ ਨਹੀਂ। ਇਸ ਕਰਕੇ ਜਦੋਂ ਵੀ ਫਤਿਹਗੜ੍ਹ ਸਾਹਿਬ ਧਰਤੀ ਤੇ ਆਓ ਤੇ ਆਪਣੇ ਬੱਚਿਆਂ ਨੂੰ ਇਹ ਤਾਂ ਦੱਸੋ ਵੀ ਇਹ ਏਡੀ ਬੜੀ ਸਰਹੰਦ ਤੀ, ਕਹਿੰਦੇ ਇਹਦਾ ਦਰਵਾਜ਼ਾ ਮੋਰਿੰਡਾ ਹੁੰਦਾ ਸਾ। ਇੱਥੇ ਦੇ ਬਜ਼ੁਰਗ ਦੱਸਦੇ ਆ, ਬੈਠ ਕੇ ਆਏ ਹਾਂ ਅਸੀਂ ਉਹਨਾਂ ਕੋਲੋਂ, ਦੱਸਦੇ ਤੇ। ਤੇ ਹੁਣ ਵੀ ਇੱਟਾਂ ਨਿਕਲਦੀਆਂ ਖੇਤਾਂ ਦੇ ਵਿੱਚੋਂ, ਸਰਹੰਦੀ ਇੱਟਾਂ ਜਿਨ੍ਹਾਂ ਨੂੰ ਕਹਿੰਦੇ ਆ। ਕਰੋ ਤੁਸੀਂ ਵੀ ਦਰਸ਼ਨ, ਠੀਕ ਹੈ ਜੀ। ਸਾਰਿਆਂ ਨੂੰ ਫਿਰ ਮਿਲਦੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।